ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖ ਲਓ ਜੀ, ਜਿਹੜੇ UK ਦੇ ਘਰ ਬਣੇ ਹੋਏ ਨਾ, ਜਿਹੜੇ ਬਹੁਤੇ ਨਵੇਂ ਨਹੀਂ ਕਹਿ ਸਕਦੇ ਉਹਨਾਂ ਨੂੰ, ਉੱਥੇ ਜਦੋਂ ਠੰਡ ਹੁੰਦੀ ਹੈ ਤੇ ਘਰਾਂ 'ਚ ਨਾ ਠੰਡ ਲੱਗਦੀ ਹੈ। ਬੇਸ਼ੱਕ ਹੀਟਰ ਲੱਗੇ ਹੋਣ, ਫਿਰ ਵੀ ਕਮਰੇ ਠੰਡੇ ਰਹਿੰਦੇ ਵੇ, ਅਤੇ ਜਦੋਂ ਗਰਮੀ ਹੁੰਦੀ ਹੈ ਤਾਂ ਕਮਰੇ ਗਰਮ ਹੋ ਜਾਂਦੇ ਵੇ। ਇਸ ਕਰਕੇ ਅੱਜ ਕੱਲ੍ਹ ਘਰਾਂ ਦੀ ਜਿਹੜੀ ਰਿਪੇਅਰ ਹੈ ਨਾ, ਘਰਾਂ ਦੇ ਬਾਹਰ ਇਹ ਮੋਟੀਆਂ ਮੋਟੀਆਂ ਤਹਿਵਾਂ ਲਗਾ ਦਿੰਦੇ ਫੋਮ ਦੀਆਂ। ਇਹ ਦੇਖ ਲਓ, ਫਿਕਸ ਹੋਇਆ ਗ੍ਰੇ ਕਲਰ ਦੀ ਜਿਹੜੀ ਫੋਮ ਹੈ। ਇਹਦੇ ਨਾਲ ਕਹਿੰਦੇ ਵੇ ਬਈ ਠੰਡ ਨਹੀਂ ਅੰਦਰ ਲੱਗੇਗੀ ਕਮਰੇ ਵਿੱਚ ਅਤੇ ਗਰਮੀ ਗਰਮੀ ਨਹੀਂ ਲੱਗੇਗੀ। ਯਾਨੀ ਕਿ ਇੱਕ ਤੀਰ ਨਾਲ ਦੋ ਨਿਸ਼ਾਨੇ ਹੋਣਗੇ। ਇੱਕ ਤਾਂ ਠੰਡ ਤੋਂ ਬਚਾਅ ਹੋਏਗਾ ਅਤੇ ਥੋੜ੍ਹਾ ਬਹੁਤ ਕਹਿੰਦੇ ਬਿਜਲੀ ਦਾ ਨਾ ਬਿੱਲ ਵੀ ਘੱਟ ਆਏਗਾ, ਇਲੈਕਟ੍ਰੀਸਿਟੀ। ਯਾਨੀ ਕਿ ਜਿਹੜੇ ਹੀਟਰ ਚੱਲਦੇ ਵੇ ਨਾ, ਜਾਂ ਜਿਹੜੇ ਗੈਸ ਨਾਲ ਜਾਂ ਇਲੈਕਟ੍ਰਿਕ ਹੀਟਰ ਹੈਗੇ ਵੇ, ਉਹਨਾਂ ਦਾ ਖਰਚਾ ਬਚੇਗਾ। ਇਸ ਕਰਕੇ ਤਕਰੀਬਨ ਅੱਜ ਕੱਲ੍ਹ ਹਰ ਕੋਈ ਨਾ ਇਹੋ ਜਿਹੀ ਲਗਵਾ ਰਹੇ ਵੇ। ਇਹ ਦੇਖ ਲਓ ਕਿੱਡੀ ਕਿੱਡੀ ਮੋਟੀ ਫੋਮ ਹੈਗੀ ਹੈ। ਇਹਦੇ ਉੱਪਰ ਬਾਅਦ 'ਚ ਫਿਰ ਉਹ ਜਾਲੀ ਲਗਾਉਣਗੇ, ਉਹਦੇ ਉੱਪਰ ਕਲਰ ਹੋਏਗਾ। ਇਹ ਦੇਖ ਲਓ, ਜਿਹੜੀਆਂ ਖਿੜਕੀਆਂ ਹੈਗੀਆਂ, ਵਿੰਡੋ, ਇਹਨਾਂ ਉੱਪਰ ਪਲਾਸਟਿਕ ਲਗਾਇਆ ਹੋਇਆ ਹੈ ਟੈਂਪਰੇਰੀ। ਜਦੋਂ ਕੰਪਲੀਟ ਹੋ ਜਾਏਗਾ ਘਰ ਤੇ ਫਿਰ ਉਹ ਖੇੜ ਦੇਣਗੇ। ਯਾਨੀ ਕਿ ਇਹਦੇ ਨਾਲ ਥੋੜ੍ਹਾ ਬਚਾਅ ਰਹਿੰਦਾ, ਘੱਟਾ ਮਿੱਟੀ ਘਰਾਂ ਦੇ ਅੰਦਰ ਨਹੀਂ ਜਾਂਦਾ, ਖਿੜਕੀਆਂ 'ਚ ਨਹੀਂ ਜਾਂਦਾ, ਘਰ ਦੀ ਥੋੜ੍ਹੀ ਸਫਾਈ ਰਹਿੰਦੀ ਹੈ। ਫਿਰ ਵੀ ਜਿਹੜੇ ਦੇਸੀ ਕਾਰੀਗਰ ਹੈ ਨਾ, ਇਹਨਾਂ ਕੋਲ ਥੋੜ੍ਹਾ ਬਹੁਤ ਫਰਕ ਪੈ ਜਾਂਦਾ ਹੈਗਾ, ਕਿਉਂਕਿ ਗੋਰਿਆਂ ਨੇ ਕੰਮ ਕਰਨਾ ਹੁੰਦਾ ਆਪਣੀ ਟੈਕਨੀਕ ਨਾਲ ਅਤੇ ਦੇਸੀ ਜਿੰਨੀ ਮਰਜ਼ੀ ਟੈਕਨੀਕ ਵਰਤ ਲੈਣ, ਤੁਹਾਨੂੰ ਪਤਾ ਮਾੜਾ ਮੋਟਾ ਕੰਮ ਰਹਿ ਜਾਂਦਾ ਹੈਗਾ। ਉਹਨਾਂ ਦਾ ਕਸੂਰ ਕੋਈ ਨਹੀਂ ਹੁੰਦਾ, ਕਿਉਂਕਿ ਉਹਨਾਂ ਬਚਪਨ 'ਚ ਆਪਣੇ ਹਿਸਾਬ ਨਾਲ ਕੰਮ ਕੀਤਾ ਹੁੰਦਾ ਅਤੇ ਗੋਰਿਆਂ ਨੇ ਸ਼ੁਰੂ ਤੋਂ ਤਕਨੀਕਾਂ ਅੱਛੀਆਂ ਥੋੜ੍ਹੀਆਂ ਦੇਖੀਆਂ ਹੁੰਦੀਆਂ। ਇਹਨਾਂ ਕੋਲ ਥੋੜ੍ਹੀ ਮਸ਼ੀਨਰੀ ਹੁੰਦੀ ਹੈ। ਇਹ ਜਿਹੜੇ ਕਾਰੀਗਰ ਹੈਗੇ ਨਾ ਜ਼ਿਆਦਾ, ਇਹ ਜਿਹੜੇ ਫਿੱਟ ਕਰ ਰਹੇ ਵੇ, ਇਹ ਅਫਗਾਨਿਸਤਾਨ ਤੋਂ ਹੈਗੇ ਵੇ, ਕਾਫੀ ਟਾਈਮ ਤੋਂ ਇੱਥੇ ਰਹਿ ਰਹੇ ਵੇ। ਇਹ ਠੇਕਾ ਲੈ ਲੈਂਦੇ ਵੇ ਕੰਮ ਦਾ, ਉਸ ਹਿਸਾਬ ਨਾਲ ਕੰਮ ਕਰਦੇ ਵੇ। ਹਰ ਇੱਕ ਦਾ ਢੰਗ ਹੈਗਾ ਅਲੱਗ ਅਲੱਗ ਕੰਮ ਕਰਨ ਦਾ। ਇੱਥੇ ਆਪਣੇ ਇੰਡੀਅਨ ਵੀ ਕਾਰੀਗਰ ਬਹੁਤ ਹੈਗੇ ਵੇ, ਪਾਕਿਸਤਾਨ ਦੇ ਬਹੁਤ ਹੈਗੇ ਵੇ। ਕੰਸਟਰਕਟਰ ਦਾ ਕੰਮ, ਘਰਾਂ ਦਾ ਕੰਮ ਤਕਰੀਬਨ ਇਹੋ ਕਰਦੇ ਵੇ। ਜਿਹੜੇ ਦੇਸੀ ਘਰ ਹੈ ਨਾ, ਯਾਨੀ ਕਿ ਘਰਾਂ ਜਿਹੜੇ ਮਾਲਕ ਏ, ਉਹ ਦੇਸੀਆਂ ਕੋਲ ਕੰਮ ਕਰਾ ਕੇ ਖੁਸ਼ ਹੁੰਦੇ ਵੇ। ਉਹਨਾਂ ਦੀ ਗੋਰਿਆਂ ਦਾ ਰਾਸ਼ੀ ਘੱਟ ਹੀ ਮਿਲਦੀ ਹੈ। ਹਾਂ, ਜਿਹੜੇ ਥੋੜ੍ਹੇ ਮੋਟੀ ਸਾਮੀ, ਜਿਹਨਾਂ ਕੋਲ ਚੰਗੇ ਪੈਸੇ ਟਿਕਦੇ ਵੇ, ਉਹ ਫਿਰ ਗੋਰਿਆਂ ਦੀ ਫਰਮ ਨਾਲ ਠੇਕਾ ਕਰ ਲੈਂਦੇ ਵੇ, ਕਿਉਂਕਿ ਗੋਰਿਆਂ ਦੇ ਰੇਟ ਥੋੜ੍ਹੇ ਜ਼ਿਆਦਾ ਹੁੰਦੇ ਵੇ ਅਤੇ ਦੇਸੀਆਂ ਦੇ ਰੇਟ ਥੋੜ੍ਹੇ ਘੱਟ ਹੁੰਦੇ ਵੇ। ਫਿਰ ਦੇਸੀ ਨੂੰ ਆਪਣੀ ਮਨ ਮਰਜ਼ੀ ਨਾਲ ਹੀ ਮਾੜਾ ਮਾੜਾ ਕੰਮ ਕਰਾ ਲਈਦਾ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਦਿਉ, ਘੰਟਾ ਵੱਧ ਘੱਟ ਵੀ ਲੱਗ ਗਿਆ ਤਾਂ ਕੋਈ ਗੱਲ ਨਹੀਂ। ਲੇਕਿਨ ਗੋਰਿਆਂ ਨੇ ਜਦੋਂ ਕੰਮ ਕਰਨਾ, ਉਹਨਾਂ ਤੁਹਾਨੂੰ ਇੱਕ ਤਰੀਕ ਦੇ ਦੇਣੀ ਹੈ।
ਵੀ ਇਸ ਤੋਂ ਪਹਿਲਾਂ ਪਹਿਲਾਂ ਤੁਹਾਡਾ ਕੰਮ ਫਿਨਿਸ਼ ਹੋ ਜਾਏਗਾ। ਬਾਕੀ ਦੇਸੀਆਂ ਕੋਲ ਇੱਕ ਦੋ ਦਿਨ ਵੱਧ ਘੱਟ ਲੱਗ ਗਏ ਤੇ ਤੁਸੀਂ ਇਹ ਨਹੀਂ ਕਹਿ ਸਕਦੇ। ਤੁਹਾਨੂੰ ਪਤਾ ਹੀ ਸਾਡੇ ਮੁਲਕਾਂ 'ਚ ਜਿਹੜੀ ਟਾਈਮ ਦੀ ਪਾਬੰਦੀ ਕਿੰਨਾ ਕੀ ਹੈ। ਫਿਰ ਵੀ ਅੱਛਾ ਸਟਾਫ ਹੋਵੇ ਤੇ ਕੰਮ ਕਰਦਾ ਉਹਨਾਂ ਨਾਲ ਫਾਇਦਾ ਹੋ ਜਾਂਦਾ, ਕੰਮ ਕਰਨ ਵਾਲੇ ਨੂੰ ਅਤੇ ਘਰ ਵਾਲੇ ਨੂੰ ਵੀ। ਖਿਲਾਰਾ ਤਾਂ ਘਰ 'ਚ ਪੈਣਾ ਹੀ ਹੁੰਦਾ, ਲੇਕਿਨ ਫਿਰ ਵੀ ਐਡਜਸਟ ਕਰਨਾ ਹੀ ਪੈਂਦਾ ਹੈਗਾ। ਉਹ ਕਹਿੰਦੇ ਨਾ, ਇੰਡੀਆ 'ਚ ਮਿਸਤਰੀ ਲਾਈ ਦੇ ਬੜੇ ਪਿਆਰ
ਇੰਡੀਆ 'ਚ ਮਿਸਤਰੀ ਲਾਈ ਦੇ ਬੜੇ ਪਿਆਰ ਨਾਲ, ਫਿਰ ਸ਼ੁਕਰ ਕਰੀਦਾ ਜਦੋਂ ਕੰਮ ਫਿਨਿਸ਼ ਹੁੰਦਾ, ਕਹੀਦਾ ਚੱਲ ਸ਼ੁਕਰ ਹੈ ਕੰਮ ਫਿਨਿਸ਼ ਹੋਇਆ। ਅਤੇ ਘਰ 'ਚ ਜਿਹੜਾ ਸਫਾਈ ਸਫੂਈ ਦੁਬਾਰਾ ਕਰਨੀ ਪੈਂਦੀ, ਕੋਈ ਰੰਗ ਰੋਗਨ ਦਾ ਕੰਮ ਰਹਿ ਜਾਂਦਾ ਜਾਂ ਕਿਚਨ ਵਗੈਰਾ 'ਚ ਜੋ ਰੇਤ ਰੂਤ ਪਈ ਹੁੰਦੀ ਹੈ, ਖਿਲਾਰਾ ਪਿਆ ਹੁੰਦਾ, ਉਹ ਫਿਰ ਸਫਾਈ ਕਰਨੀ ਹੁੰਦੀ ਹੈ। ਇਸ ਕਰਕੇ ਮਕਾਨ ਬਣਾਉਣੇ ਦੋਸਤੋ ਸੌਖੇ ਨਹੀਂ ਹੈਗੇ। ਪ੍ਰਦੇਸਾਂ ਵਿੱਚ ਤਾਂ ਹੋਰ ਢੰਗ ਦੀ ਹੈਗੀ ਹੈ ਕਾਰੀਗਰੀ, ਇੰਡੀਆ 'ਚ ਹੋਰ ਢੰਗ ਦੀ ਕਾਰੀਗਰੀ ਹੈ। ਅੱਜ ਕੱਲ੍ਹ ਖੈਰ ਇੰਡੀਆ ਵੀ ਬੜਾ ਐਡਵਾਂਸ ਹੋ ਗਿਆ, ਹਰ ਚੀਜ਼ ਇੰਡੀਆ ਵਿੱਚ ਆ ਗਈ ਹੈ। UK ਨਾਲੋਂ ਵਧੀਆ ਘਰ ਇੰਡੀਆ 'ਚ ਬਣਨੇ ਸ਼ੁਰੂ ਹੋ ਗਏ ਵੇ। ਕਈਆਂ ਦੇ ਤਾਂ ਪੁਰਾਣੇ ਘਰ ਸੀ, ਬੜੇ ਬੜੇ ਵਧੀਆ ਬਣੇ ਵੇ, ਲੇਕਿਨ ਕੀ ਕਰੇ, ਜਿੱਥੇ ਰਹਿਣਾ ਪੈਂਦਾ ਉਸ ਹਿਸਾਬ ਨਾਲ ਐਡਜਸਟ ਕਰਨਾ ਹੀ ਪੈਂਦਾ। Thank you.